DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਦੇ ਵਿੱਚ ਆਏ ਹੜ੍ਹ ਦੇ ਨਾਲ ਜਿੱਥੇ ਲੋਕਾਂ ਦਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ, ਉੱਥੇ ਹੀ ਵੱਡੇ ਪੱਧਰ ਦੇ ਉੱਤੇ ਆ ਕੇ ਹਰ ਇੱਕ ਵਰਗ ਦੇ ਵੱਲੋਂ ਲੋਕਾਂ ਦੀ ਮਦਦ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਤਹਿਤ ਅੱਜ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮੁਸਲਿਮ ਭਾਈਚਾਰੇ ਦੇ ਵੱਲੋਂ ਲੋਕਾਂ ਦੀ ਮਦਦ ਲਈ ਪੈਸੇ ਦਿੱਤੇ ਗਏ ਨੇ। ਮੁਸਲਿਮ ਭਾਈਚਾਰੇ ਦੇ ਵੱਲੋਂ 15 ਲੱਖ ਰੁਪਇਆ ਦਿੱਤਾ ਗਿਆ ਹੈ ਤਾਂ ਕਿ ਜੋ ਹੜ੍ਹ ਦੇ ਨਾਲ ਪ੍ਰਭਾਵਿਤ ਲੋਕ ਹੈ, ਜੋ ਪਰਿਵਾਰ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਉਹਨਾਂ ਦੀ ਕੁਝ ਮਦਦ ਹੋ ਸਕੇ। ਇਸੇ ਦੇ ਚੱਲਦੇ ਜੋ ਮੁਸਲਿਮ ਭਾਈਚਾਰੇ ਦੇ ਵੱਲੋਂ ਇਹ ਕਦਮ ਅੱਗੇ ਚੁੱਕਿਆ ਗਿਆ ਹੈ। ਲਗਾਤਾਰ ਜੋ ਸਮਾਜ ਸੇਵੀ ਹੈ, ਪੰਜਾਬ ਸਰਕਾਰ ਹੈ, ਉਹਨਾਂ ਦੇ ਵੱਲੋਂ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅੱਜ ਮੁਸਲਿਮ ਭਾਈਚਾਰੇ ਦੇ ਵੱਲੋਂ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ 15 ਲੱਖ ਰੁਪਏ ਦਿੱਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਫਸਲਾਂ ਖਰਾਬ ਹੋ ਚੁੱਕੀਆਂ ਨੇ, ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਜਿਸ ਨੂੰ ਦੇਖਦੇ ਹੋਏ ਉਹਨਾਂ ਦੇ ਵੱਲੋਂ ਆਪਣੇ ਭਾਈਚਾਰੇ ਦੇ ਨਾਲ ਮਿਲ ਕੇ ਲੋਕਾਂ ਦੀ ਕੁਝ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੁਸਲਿਮ ਭਾਈਚਾਰੇ ਦਾ ਧੰਨਵਾਦ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਕਿ ਜੋ ਵੀ ਲੋਕ, ਜੋ ਹੜ੍ਹ ਪ੍ਰਭਾਵਿਤ ਲੋਕ ਹੈ, ਉਹਨਾਂ ਦੀ ਮਦਦ ਕਰ ਰਹੇ ਨੇ, ਇਸ ਦੇ ਨਾਲ ਪਰਿਵਾਰਾਂ ਨੂੰ ਹੋਰ ਵੀ ਜ਼ਿਆਦਾ ਹੌਸਲਾ ਮਿਲ ਰਿਹਾ। ਹੋਰ ਕੀ ਕੁਝ ਉਹਨਾਂ ਨੇ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
Punjab ਵਸਦਾ ਗੁਰਾਂ ਦੇ ਨਾਂ ਤੇ, ਇਹ ਕਹਾਵਤ ਸੱਚਮੁੱਚ ਹੀ Punjab ਦੀ ਧਰਤੀ ਤੇ ਹਮੇਸ਼ਾ ਹੀ ਜਿਹੜੀ ਆ ਉਹ ਸਿੱਧ ਸਾਬਤ ਹੋਈ ਆ। ਪਿਛਲੇ ਸਮੇਂ ਦੌਰਾਨ ਜਿਹੜਾ ਆਹ ਹੜ੍ਹਾਂ ਦਾ ਪ੍ਰਕੋਪ ਚੱਲਿਆ, ਉਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫਰੋਮ ਦਾ ਡੇ 1 ਆਪਣਾ ਯੋਗਦਾਨ ਪਾਇਆ। ਯੋਗਦਾਨ ਹੀ ਨਹੀਂ ਪਾਇਆ, ਉਚੇਚੇ ਤੌਰ ਤੇ ਹਰ ਇੱਕ ਕਾਰਜ ਦੇ ਵਿੱਚ ਮੋਹਰੀ ਰੋਲ ਨਿਭਾਇਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਬਹੁਤ ਵੱਡੇ ਪੱਧਰ ਤੇ ਆਪਣੇ ਯਤਨ ਆਰੰਭੇ ਆ ਤੇ ਉਹ ਯਤਨ ਜਿਹੜੇ ਆ ਉਹ ਨਿਰੰਤਰ ਜਾਰੀ ਆ, ਤੇ ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹਨਾਂ ਨੇ ਵੀ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਿਛਲੇ ਦਿਨੀ ਅਪੀਲ ਕੀਤੀ ਸੀ ਕਿ ਆਪਾਂ ਕੁਛ ਨਾ ਕੁਛ ਡੋਨੇਟ ਕਰੀਏ ਇਹਦੇ ਵਿੱਚ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ 1 ਕਰੋੜ ਰੁਪਈਆ ਦਿੱਤਾ ਸੀ ਤੇ 1 ਕਰੋੜ ਰੁਪਈਆ ਉਹਨਾਂ ਨੇ ਫਿਰ ਅੱਜ ਦਾ ਵਾਅਦਾ 11 ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ। ਤੇ ਪਿਛਲੇ ਜਿਹੜਾ 1 ਕਰੋੜ ਦੇ ਵਿੱਚ 41,51,111 ਰੁਪਏ ਦਾ ਯੋਗਦਾਨ ਇਹ ਸਾਡੇ ਐਜੂਕੇਸ਼ਨ ਅਦਾਰਿਆਂ ਦੇ ਪ੍ਰਿੰਸੀਪਲ ਸਾਹਿਬਾਨ ਤੇ ਸਟਾਫ ਨੇ ਸਾਰੇ ਨੇ ਪਾਇਆ। ਸੋ ਮੈਂ ਸਮਝਦਾ ਇਹ 25 ਲੱਖ ਦਾ ਇਹਨਾਂ ਨਾਲ ਤੈਅ ਹੋਇਆ ਸੀ, ਪਰ 16 ਲੱਖ, 16.5 ਲੱਖ ਇਹਨਾਂ ਨੇ ਫਾਲਤੂ ਦਿੱਤਾ। ਤੇ ਇਹ ਸਾਰੇ ਪੈਸੇ ਜਿਹੜੇ ਆ ਇਹ ਸਾਰੇ ਚੰਗੇ ਕਾਰਜਾਂ ਤੇ ਲੱਗਣੇ ਆ।
ਚੰਗੇ ਕਾਰਜ ਕਹਿਣ ਤੋਂ ਭਾਵ ਮੈਂ ਹੁਣ ਰਮਦਾਸ ਤੋਂ ਆਇਆ, ਉਦੋਂ ਮੈਂ ਗਿਆ ਸੀ ਤੇ ਬਹੁਤ ਪਾਣੀ ਸੀ, ਤੇ ਹੁਣ ਕਿਉਂਕਿ ਫਸਲਾਂ ਮਰ ਗਈਆਂ ਜੀ, ਉਹਨਾਂ ਫਸਲਾਂ ਨੂੰ ਕੱਟਣਾ, ਫਿਰ ਬੱਤ ਆਉਣੀ, ਉਦੋਂ ਬਾਅਦ ਕਿਤੇ ਕਿਤੇ ਬਹੁਤ ਰੇਤਾ ਵੀ ਪੈ ਗਈ ਆ ਤੇ ਕਿਤੇ ਕਿਤੇ ਹੋਰ ਵੀ ਨੁਕਸਾਨ ਵੱਡਾ ਹੋਇਆ। ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ, ਜਿਹੜੀ ਲਗਾਤਾਰ 2 ਮਹੀਨੇ ਚੱਲਣੀ ਆ। ਸੋ ਮੈਂ ਇਹਨਾਂ ਦਾ ਐਜੂਕੇਸ਼ਨ ਅਦਾਰੇ ਦਾ ਸਾਰੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣਾ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤੇ ਇੱਕ ਹਾਲੇ ਕਰੋੜ ਹੋਰ ਵੀ ਆ, ਉਹ ਵੀ ਸਾਰੇ ਦੇ ਵਿੱਚ ਇਹਨਾਂ ਨੇ ਵੀ ਪਾਉਣਾ ਯੋਗਦਾਨ ਤੇ ਸ਼੍ਰੋਮਣੀ ਕਮੇਟੀ ਵੀ ਪਾਊਗੀ। ਤੇ ਅਸੀਂ ਐਤਕੀ ਯਤਨ ਕੀਤਾ ਵੀ 2 ਕਰੋੜ ਰੁਪਈਆ ਇਹ ਮੇਰਾ ਖਿਆਲ ਹੈ ਪਹਿਲੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨੇ ਡੋਨੇਟ ਕੀਤਾ। ਤੇ ਅਸੀਂ ਜਿਹੜੇ ਸਾਡੇ ਮੈਂਬਰਾਂ ਦੇ ਡਿਸਕ੍ਰਿਸ਼ਨਰੀ ਰੱਖੇ ਆ ਥੋੜ੍ਹੇ ਥੋੜ੍ਹੇ, ਉਹ 'ਚੋਂ ਵੀ 1.5 ਕਰੋੜ ਰੁਪਈਆ ਐਤਕੀ ਅਸੀਂ ਬਚਤ ਕੀਤੀ ਆ ਤਾਂ ਕਿ ਇਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਵੇ। ਬਾਕੀ ਸਾਡੇ ਹੜ੍ਹਾਂ ਦੇ ਪ੍ਰਕੋਪ ਲਈ ਵੀ ਕੁਦਰਤੀ ਆਫਤਾਂ ਲਈ ਬਜਟ ਦੇ ਵਿੱਚ ਪੈਸੇ ਰੱਖੇ ਹੁੰਦੇ, ਭਾਵੇਂ ਥੋੜ੍ਹੇ ਹੀ ਆ, ਪਰ ਉਹ ਵੀ ਆਪਾਂ ਵਰਤਾਂਗੇ। ਕੁਝ ਹੋਰ ਵਸੀਲਿਆਂ ਤੋਂ ਵੀ ਇਕੱਠੇ ਕਰਕੇ ਆਹ ਜਿਹੜਾ ਸਮਾਂ ਆ ਇਹ ਲੋਕਾਂ ਦੇ ਨਾਲ ਖੜ੍ਹੇ ਹੋਣ ਦਾ ਆ, ਕਿਉਂਕਿ ਜ਼ਿਮੀਂਦਾਰ ਦਾ ਪਹਿਲਾਂ ਲੱਕ ਟੁੱਟ ਚੁੱਕਾ, ਫਸਲ ਦੇ ਉੱਤੇ ਜੋ ਘਰ ਦਾ ਪੈਸਾ ਸੀ ਉਹ ਲਾ ਦਿੱਤਾ, ਤੇ ਉਹ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਕਮੇਟੀ ਦੇ ਸਮੁੱਚੇ ਮੁਲਾਜ਼ਮ ਤੇ ਸਾਡੇ ਐਜੂਕੇਸ਼ਨ ਅਦਾਰੇ ਇਹ ਸਾਰੇ ਹੀ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹ ਦਰਦ ਮਹਿਸੂਸ ਕਰਕੇ ਤੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ। ਸਾਡੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਤੇ ਸਕੱਤਰ ਸਾਡੇ ਸਰਦਾਰ ਸੁਖਮਿੰਦਰ ਸਿੰਘ ਨੇ। ਸੋ ਮੈਂ ਧੰਨਵਾਦ ਵੀ ਕਰਦਾ ਤੇ ਆਸ ਵੀ ਰੱਖਦਾ ਜਿਹੜਾ ਬਕਾਇਆ ਆ ਉਹ ਵੀ ਆਪਾਂ ਪੂਰਾ ਕਰਾਂਗੇ।
ਟਰੈਕਟਰ ਵੀ ਭੇਟ ਕੀਤਾ ਗਿਆ ਜੀ?
ਹਾਂ, ਮੈਂ ਦੂਸਰਾ ਭੁੱਲ ਗਿਆ ਸੀ, ਸਰਦਾਰ ਬਲਵੰਤ ਸਿੰਘ USA ਵਾਲੇ, ਜਿਨ੍ਹਾਂ ਨੇ 3 ਲੱਖ ਰੁਪਈਆ ਪਹਿਲੇ ਦਿਨ ਹੀ ਜਿਹੜਾ ਆ ਉਹ 2 ਚੈੱਕ ਦਿੱਤੇ ਸੀ। ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਖੜਾ, ਤੇ ਅੱਜ ਉਹਨਾਂ ਨੇ ਪ੍ਰੇਰਨਾ ਕਰਕੇ ਆ ਇੱਕ ਜਿਹੜਾ ਸਵਰਾਜ ਟਰੈਕਟਰ ਜਿਹੜਾ ਆ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਨੂੰ ਇਹ ਅੱਜ ਉਹਨੇ ਡੋਨੇਟ ਕੀਤਾ। ਉਸ ਪਰਿਵਾਰ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਇਹ ਵੀ ਦੇਖੋ ਇੱਕ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ ਕਿ ਬੈਠੇ ਵਿਦੇਸ਼ 'ਚ ਆ ਤੇ ਤਰਸ ਪੰਜਾਬ ਦੇ ਲੋਕਾਂ ਨਾਲ ਤੇ ਜਿਹੜੀ ਸਾਂਝ ਆ ਉਹ ਪੰਜਾਬ ਦੇ ਲੋਕਾਂ ਨਾਲ। ਸੋ ਮੈਂ ਉਸ ਪਰਿਵਾਰ ਦਾ ਉਚੇਚੇ ਤੌਰ ਤੇ ਫਾਈਨੈਂਸ਼ੀਅਲੀ ਵੀ ਤੇ ਟਰੈਕਟਰ ਡੋਨੇਟ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ ਕਰਦਾ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਦੇ ਵਿੱਚ ਆਏ ਹੜ੍ਹ ਦੇ ਨਾਲ ਜਿੱਥੇ ਲੋਕਾਂ ਦਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ, ਉੱਥੇ ਹੀ ਵੱਡੇ ਪੱਧਰ ਦੇ ਉੱਤੇ ਆ ਕੇ ਹਰ ਇੱਕ ਵਰਗ ਦੇ ਵੱਲੋਂ ਲੋਕਾਂ ਦੀ ਮਦਦ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਤਹਿਤ ਅੱਜ SGPC ਪ੍ਰਧਾਨ Harjinder Singh Dhami ਨੂੰ ਮੁਸਲਿਮ ਭਾਈਚਾਰੇ ਦੇ ਵੱਲੋਂ ਲੋਕਾਂ ਦੀ ਮਦਦ ਲਈ ਪੈਸੇ ਦਿੱਤੇ ਗਏ ਨੇ। ਮੁਸਲਿਮ ਭਾਈਚਾਰੇ ਦੇ ਵੱਲੋਂ 15 ਲੱਖ ਰੁਪਇਆ ਦਿੱਤਾ ਗਿਆ ਹੈ ਤਾਂ ਕਿ ਜੋ ਹੜ੍ਹ ਦੇ ਨਾਲ ਪ੍ਰਭਾਵਿਤ ਲੋਕ ਹੈ, ਜੋ ਪਰਿਵਾਰ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਉਹਨਾਂ ਦੀ ਕੁਝ ਮਦਦ ਹੋ ਸਕੇ। ਇਸੇ ਦੇ ਚੱਲਦੇ ਜੋ ਮੁਸਲਿਮ ਭਾਈਚਾਰੇ ਦੇ ਵੱਲੋਂ ਇਹ ਕਦਮ ਅੱਗੇ ਚੁੱਕਿਆ ਗਿਆ ਹੈ। ਲਗਾਤਾਰ ਜੋ ਸਮਾਜ ਸੇਵੀ ਹੈ, ਪੰਜਾਬ ਸਰਕਾਰ ਹੈ, ਉਹਨਾਂ ਦੇ ਵੱਲੋਂ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅੱਜ ਮੁਸਲਿਮ ਭਾਈਚਾਰੇ ਦੇ ਵੱਲੋਂ SGPC ਪ੍ਰਧਾਨ Harjinder Singh Dhami ਨੂੰ 15 ਲੱਖ ਰੁਪਏ ਦਿੱਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਫਸਲਾਂ ਖਰਾਬ ਹੋ ਚੁੱਕੀਆਂ ਨੇ, ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਜਿਸ ਨੂੰ ਦੇਖਦੇ ਹੋਏ ਉਹਨਾਂ ਦੇ ਵੱਲੋਂ ਆਪਣੇ ਭਾਈਚਾਰੇ ਦੇ ਨਾਲ ਮਿਲ ਕੇ ਲੋਕਾਂ ਦੀ ਕੁਝ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ Harjinder Singh Dhami ਦੇ ਵੱਲੋਂ ਮੁਸਲਿਮ ਭਾਈਚਾਰੇ ਦਾ ਧੰਨਵਾਦ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਕਿ ਜੋ ਵੀ ਲੋਕ, ਜੋ ਹੜ੍ਹ ਪ੍ਰਭਾਵਿਤ ਲੋਕ ਹੈ, ਉਹਨਾਂ ਦੀ ਮਦਦ ਕਰ ਰਹੇ ਨੇ, ਇਸ ਦੇ ਨਾਲ ਪਰਿਵਾਰਾਂ ਨੂੰ ਹੋਰ ਵੀ ਜ਼ਿਆਦਾ ਹੌਸਲਾ ਮਿਲ ਰਿਹਾ। ਹੋਰ ਕੀ ਕੁਝ ਉਹਨਾਂ ਨੇ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
Punjab ਵਸਦਾ ਗੁਰਾਂ ਦੇ ਨਾਂ ਤੇ, ਇਹ ਕਹਾਵਤ ਸੱਚਮੁੱਚ ਹੀ punjab ਦੀ ਧਰਤੀ ਤੇ ਹਮੇਸ਼ਾ ਹੀ ਜਿਹੜੀ ਆ ਉਹ ਸਿੱਧ ਸਾਬਤ ਹੋਈ ਆ। ਪਿਛਲੇ ਸਮੇਂ ਦੌਰਾਨ ਜਿਹੜਾ ਆਹ ਹੜ੍ਹਾਂ ਦਾ ਪ੍ਰਕੋਪ ਚੱਲਿਆ, ਉਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫਰੋਮ ਦਾ ਡੇ 1 ਆਪਣਾ ਯੋਗਦਾਨ ਪਾਇਆ। ਯੋਗਦਾਨ ਹੀ ਨਹੀਂ ਪਾਇਆ, ਉਚੇਚੇ ਤੌਰ ਤੇ ਹਰ ਇੱਕ ਕਾਰਜ ਦੇ ਵਿੱਚ ਮੋਹਰੀ ਰੋਲ ਨਿਭਾਇਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਬਹੁਤ ਵੱਡੇ ਪੱਧਰ ਤੇ ਆਪਣੇ ਯਤਨ ਆਰੰਭੇ ਆ ਤੇ ਉਹ ਯਤਨ ਜਿਹੜੇ ਆ ਉਹ ਨਿਰੰਤਰ ਜਾਰੀ ਆ, ਤੇ ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹਨਾਂ ਨੇ ਵੀ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਿਛਲੇ ਦਿਨੀ ਅਪੀਲ ਕੀਤੀ ਸੀ ਕਿ ਆਪਾਂ ਕੁਛ ਨਾ ਕੁਛ ਡੋਨੇਟ ਕਰੀਏ ਇਹਦੇ ਵਿੱਚ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ 1 ਕਰੋੜ ਰੁਪਈਆ ਦਿੱਤਾ ਸੀ ਤੇ 1 ਕਰੋੜ ਰੁਪਈਆ ਉਹਨਾਂ ਨੇ ਫਿਰ ਅੱਜ ਦਾ ਵਾਅਦਾ 11 ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ। ਤੇ ਪਿਛਲੇ ਜਿਹੜਾ 1 ਕਰੋੜ ਦੇ ਵਿੱਚ 41,51,111 ਰੁਪਏ ਦਾ ਯੋਗਦਾਨ ਇਹ ਸਾਡੇ ਐਜੂਕੇਸ਼ਨ ਅਦਾਰਿਆਂ ਦੇ ਪ੍ਰਿੰਸੀਪਲ ਸਾਹਿਬਾਨ ਤੇ ਸਟਾਫ ਨੇ ਸਾਰੇ ਨੇ ਪਾਇਆ। ਸੋ ਮੈਂ ਸਮਝਦਾ ਇਹ 25 ਲੱਖ ਦਾ ਇਹਨਾਂ ਨਾਲ ਤੈਅ ਹੋਇਆ ਸੀ, ਪਰ 16 ਲੱਖ, 16.5 ਲੱਖ ਇਹਨਾਂ ਨੇ ਫਾਲਤੂ ਦਿੱਤਾ। ਤੇ ਇਹ ਸਾਰੇ ਪੈਸੇ ਜਿਹੜੇ ਆ ਇਹ ਸਾਰੇ ਚੰਗੇ ਕਾਰਜਾਂ ਤੇ ਲੱਗਣੇ ਆ। ਚੰਗੇ ਕਾਰਜ ਕਹਿਣ ਤੋਂ ਭਾਵ ਮੈਂ ਹੁਣ ਰਮਦਾਸ ਤੋਂ ਆਇਆ, ਉਦੋਂ ਮੈਂ ਗਿਆ ਸੀ ਤੇ ਬਹੁਤ ਪਾਣੀ ਸੀ, ਤੇ ਹੁਣ ਕਿਉਂਕਿ ਫਸਲਾਂ ਮਰ ਗਈਆਂ, ਉਹਨਾਂ ਫਸਲਾਂ ਨੂੰ ਕੱਟਣਾ, ਫਿਰ ਬੱਤ ਆਉਣੀ, ਉਦੋਂ ਬਾਅਦ ਕਿਤੇ ਕਿਤੇ ਬਹੁਤ ਰੇਤਾ ਵੀ ਪੈ ਗਈ ਆ ਤੇ ਕਿਤੇ ਕਿਤੇ ਹੋਰ ਵੀ ਨੁਕਸਾਨ ਵੱਡਾ ਹੋਇਆ। ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ ਜਿਹੜੀ ਲਗਾਤਾਰ 2 ਮਹੀਨੇ ਚੱਲਣੀ ਆ। ਸੋ ਮੈਂ ਇਹਨਾਂ ਦਾ ਐਜੂਕੇਸ਼ਨ ਅਦਾਰੇ ਦਾ ਸਾਰੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣਾ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ। ਤੇ ਇੱਕ ਹਾਲੇ ਕਰੋੜ ਹੋਰ ਵੀ ਆ, ਉਹ ਵੀ ਸਾਰੇ ਦੇ ਵਿੱਚ ਇਹਨਾਂ ਨੇ ਵੀ ਪਾਉਣਾ ਯੋਗਦਾਨ ਤੇ ਸ਼੍ਰੋਮਣੀ ਕਮੇਟੀ ਵੀ ਪਾਊਗੀ। ਤੇ ਅਸੀਂ ਐਤਕੀ ਯਤਨ ਕੀਤਾ ਵੀ 2 ਕਰੋੜ ਰੁਪਈਆ ਇਹ ਮੇਰਾ ਖਿਆਲ ਹੈ ਪਹਿਲੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨੇ ਡੋਨੇਟ ਕੀਤਾ।
ਤੇ ਅਸੀਂ ਜਿਹੜੇ ਸਾਡੇ ਮੈਂਬਰਾਂ ਦੇ ਡਿਸਕ੍ਰਿਸ਼ਨਰੀ ਰੱਖੇ ਆ ਥੋੜ੍ਹੇ ਥੋੜ੍ਹੇ, ਉਹ ਚੋਂ ਵੀ 1.5 ਕਰੋੜ ਰੁਪਈਆ ਐਤਕੀ ਅਸੀਂ ਬਚਤ ਕੀਤੀ ਆ ਤਾਂ ਕਿ ਇਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਵੇ। ਬਾਕੀ ਸਾਡੇ ਹੜ੍ਹਾਂ ਦੇ ਪ੍ਰਕੋਪ ਲਈ ਵੀ, ਕੁਦਰਤੀ ਆਫਤਾਂ ਲਈ ਬਜਟ ਦੇ ਵਿੱਚ ਪੈਸੇ ਰੱਖੇ ਹੁੰਦੇ, ਭਾਵੇਂ ਥੋੜ੍ਹੇ ਹੀ ਆ, ਪਰ ਉਹ ਵੀ ਆਪਾਂ ਵਰਤਾਂਗੇ। ਕੁਝ ਹੋਰ ਵਸੀਲਿਆਂ ਤੋਂ ਵੀ ਇਕੱਠੇ ਕਰਕੇ ਆਹ ਜਿਹੜਾ ਸਮਾਂ ਆ, ਇਹ ਲੋਕਾਂ ਦੇ ਨਾਲ ਖੜ੍ਹੇ ਹੋਣ ਦਾ ਆ, ਕਿਉਂਕਿ ਜ਼ਿਮੀਂਦਾਰ ਦਾ ਪਹਿਲਾਂ ਲੱਕ ਟੁੱਟ ਚੁੱਕਾ, ਫਸਲ ਦੇ ਉੱਤੇ ਜੋ ਘਰ ਦਾ ਪੈਸਾ ਸੀ ਉਹ ਲਾ ਦਿੱਤਾ। ਤੇ ਉਹ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਕਮੇਟੀ ਦੇ ਸਮੁੱਚੇ ਮੁਲਾਜ਼ਮ ਤੇ ਸਾਡੇ ਐਜੂਕੇਸ਼ਨ ਅਦਾਰੇ, ਇਹ ਸਾਰੇ ਹੀ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹ ਦਰਦ ਮਹਿਸੂਸ ਕਰਕੇ ਤੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ। ਸਾਡੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਤੇ ਸਕੱਤਰ ਸਾਡੇ ਸਰਦਾਰ ਸੁਖਮਿੰਦਰ ਸਿੰਘ ਨੇ। ਸੋ ਮੈਂ ਧੰਨਵਾਦ ਵੀ ਕਰਦਾ ਤੇ ਆਸ ਵੀ ਰੱਖਦਾ ਜਿਹੜਾ ਬਕਾਇਆ ਆ ਉਹ ਵੀ ਆਪਾਂ ਪੂਰਾ ਕਰਾਂਗੇ।
ਟਰੈਕਟਰ ਵੀ ਭੇਟ ਕੀਤਾ ਗਿਆ ਜੀ?
ਹਾਂ, ਮੈਂ ਦੂਸਰਾ ਭੁੱਲ ਗਿਆ ਸੀ, ਸਰਦਾਰ ਬਲਵੰਤ ਸਿੰਘ USA ਵਾਲੇ, ਜਿਨ੍ਹਾਂ ਨੇ 3 ਲੱਖ ਰੁਪਈਆ ਪਹਿਲੇ ਦਿਨ ਹੀ ਜਿਹੜਾ ਆ ਉਹ ਦੋ ਚੈੱਕ ਦਿੱਤੇ ਸੀ। ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਖੜ੍ਹਾ, ਤੇ ਅੱਜ ਉਹਨਾਂ ਨੇ ਪ੍ਰੇਰਨਾ ਕਰਕੇ ਆ ਇੱਕ ਜਿਹੜਾ ਸਵਰਾਜ ਟਰੈਕਟਰ ਜਿਹੜਾ ਆ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਨੂੰ ਇਹ ਅੱਜ ਉਹਨੇ ਡੋਨੇਟ ਕੀਤਾ। ਉਸ ਪਰਿਵਾਰ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਇਹ ਵੀ ਦੇਖੋ, ਇੱਕ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ ਕਿ ਬੈਠੇ ਵਿਦੇਸ਼ 'ਚ ਆ ਤੇ ਤਰਸ ਪੰਜਾਬ ਦੇ ਲੋਕਾਂ ਨਾਲ ਤੇ ਜਿਹੜੀ ਸਾਂਝ ਆ ਉਹ ਪੰਜਾਬ ਦੇ ਲੋਕਾਂ ਨਾਲ। ਸੋ ਮੈਂ ਉਸ ਪਰਿਵਾਰ ਦਾ ਉਚੇਚੇ ਤੌਰ ਤੇ ਫਾਈਨੈਂਸ਼ੀਅਲੀ ਵੀ ਤੇ ਟਰੈਕਟਰ ਡੋਨੇਟ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ ਕਰਦਾ।